ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਜੀ, ਜਿਹਦੇ ਵਿੱਚ ਜਿਹੜੀ ਬਾਟਮ ਹੈ ਉਹ ਵਰਕ ਵਾਲੀ ਰਹੇਗੀ। ਕਿਰਪਾ ਕਰਕੇ ਜਿਹੜੀ ਵੀਡੀਓ ਹੈ ਉਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਇਸ ਦੇ ਨਾਲ ਨਾ ਤੇ ਤੁਹਾਨੂੰ ਫੈਬਰਿਕ ਬਾਰੇ ਪਤਾ ਚੱਲੇਗਾ ਔਰ ਨਾ ਹੀ ਜਿਹੜਾ ਹੈ ਸੂਟ ਹੈ ਉਸ ਦੇ ਪ੍ਰਾਈਸ ਬਾਰੇ ਪਤਾ ਚੱਲੇਗਾ। ਇਸ ਲਈ ਪੂਰੀ ਵੀਡੀਓ ਬਿਨਾਂ ਸਕਿਪ ਕੀਤੇ ਜ਼ਰੂਰ ਦੇਖੋ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਦਾ ਰਹੇਗਾ ਜੀ ਸ਼ਰਟ। ਇਹ ਦੇਖੋ, ਇਹ ਰਹੇਗਾ ਸ਼ਰਟ ਦਾ ਕੱਪੜਾ, ਪਿਓਰ ਕਾਟਨ ਦੇ ਵਿੱਚ ਮਿਲੇਗਾ ਜੀ ਤੁਹਾਨੂੰ ਇਹ। ਇਹ ਦੇਖੋ, ਪ੍ਰਿੰਟ ਕਿੰਨਾ ਪਿਆਰਾ ਲੱਗ ਰਿਹਾ ਹੈ, ਬਹੁਤ ਹੀ ਪਿਆਰਾ ਜਿਹਾ ਸੌਫਟ ਜਿਹਾ ਕੱਪੜਾ ਹੈ, ਪ੍ਰਿੰਟ ਵੀ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਇਹ ਦੇਖੋ ਜੀ, ਸਪੈਸ਼ਲ ਜੀ ਜੇਪੀ ਪਰਫੈਕਟ ਬ੍ਰਾਈਡ ਦਾ ਇਹ ਸੂਟ ਹੈ। ਇਸ ਤਰ੍ਹਾਂ ਦਾ ਰਹੇਗਾ ਪੂਰਾ ਸ਼ਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਜੀ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਜੀ ਨਾਲ ਮੈਚਿੰਗ ਬਾਟਮ, ਔਰ ਬਾਟਮ ਦੇ ਉੱਪਰ ਤੁਸੀਂ ਦੇਖੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਵਰਕ ਰਹੇਗਾ ਪੌਂਚਿਆਂ ਦੇ ਉੱਪਰ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਥ੍ਰੈਡ ਵਰਕ ਹੈ। ਇਹ ਦੇਖੋ, ਇਸ ਤਰ੍ਹਾਂ ਰਹੇਗਾ ਦੋਨਾਂ ਪੌਂਚਿਆਂ ਦੇ ਉੱਪਰ। ਕੱਪੜਾ ਵੀ ਜੀ ਪਿਓਰ ਕਾਟਨ ਦੇ ਵਿੱਚ ਹੈ, ਮੈਚਿੰਗ ਸੂਟ ਬਣੇਗਾ। ਇਸ ਤਰ੍ਹਾਂ ਰਹੇਗਾ ਜੀ ਜਿਹੜਾ ਪੂਰਾ ਸੂਟ ਤੁਹਾਡਾ, ਪ੍ਰਿੰਟਡ ਸ਼ਰਟ ਔਰ ਪਲੇਨ ਥ੍ਰੈਡ ਵਰਕ ਵਾਲੀ ਜੀ ਬਾਟਮ ਰਹੇਗੀ। ਔਰ ਕਲਰ ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਕੈਰਟ ਸ਼ੇਡ ਦੇ ਵਿੱਚ ਸੂਟ। ਔਰ ਇਸ ਦੇ ਨਾਲ ਤੁਹਾਨੂੰ ਮਿਲੂਗੀ ਜੀ ਹਾਫ ਪਿਓਰ ਦਾ ਦੀ ਚੁੰਨੀ, ਜਿਸ ਦੇ ਦੋਨੋਂ ਸਾਈਡ ਤੇ ਜਿਹੜੀ ਹੈ ਪੱਟੀ ਲੱਗੀ ਹੋਈ ਹੈ। ਔਰ ਚੁੰਨੀ ਦੀ ਜਿਹੜੀ ਲੈਂਥ ਹੈ ਉਹ ਵੀ ਪੂਰੀ ਪ੍ਰੋਪਰ ਹੈ, ਕੋਈ ਛੋਟੀ ਜਿਹੀ ਚੁੰਨੀ ਨਹੀਂ ਹੈ ਜੀ ਇਹ। ਇਹ ਦੇਖੋ, ਪੂਰੀ ਲੈਂਥ ਜਿਹੜੀ ਇਹਦੀ ਪ੍ਰੋਪਰ ਹੈ, ਪੂਰੀ ਵਿਰਥ ਪ੍ਰੋਪਰ ਹੈ। ਇਸ ਤਰ੍ਹਾਂ ਤੁਹਾਨੂੰ ਜਿਹੜੀ ਇਹ ਮਿਲੇਗੀ ਚੁੰਨੀ। ਇਸ ਤਰ੍ਹਾਂ ਦਾ ਰਹੇਗਾ ਜੀ ਸੂਟ ਪੂਰਾ, ਪ੍ਰਿੰਟਡ ਸ਼ਰਟ ਔਰ ਪਲੇਨ ਜਿਹੜੀ ਹੈਗੀ ਆ ਮੈਚਿੰਗ ਪੌਂਚੇ ਤੇ ਵਰਕ ਵਾਲੀ ਜਿਹੜੀ ਹੈਗੀ ਆ ਬਾਟਮ। ਦੇਖੋ, ਇਸ ਤਰ੍ਹਾਂ ਦਾ ਰਹੇਗਾ ਪੂਰਾ ਸੂਟ।
ਬਹੁਤ ਹੀ ਪਿਆਰਾ ਜਿਹੜਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸੀ ਪ੍ਰਿੰਟ ਦੇ ਵਿੱਚ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ ਅਗਲਾ ਕਲਰ। ਇਹ ਦੇਖੋ, ਮਹਿੰਦੀ ਸ਼ੇਡ। ਮਹਿੰਦੀ ਸ਼ੇਡ ਦੇ ਵਿੱਚ ਇਹ ਰਹੇਗਾ ਜੀ ਸ਼ਰਟ ਔਰ ਇਹ ਰਹੇਗੀ ਜੀ ਨਾਲ ਜਿਹੜੀ ਹੈਗੀ ਆ ਮੈਚਿੰਗ ਬਾਟਮ। ਇਹ ਦੇਖੋ, ਇਸ ਦੇ ਵੀ ਬਾਟਮ ਤੇ ਜੀ ਹੈਗਾ ਆ ਵਰਕ ਕੀਤਾ ਹੋਇਆ ਆ। ਤੁਸੀਂ ਦੇਖੋ, ਬਹੁਤ ਹੀ ਪਿਆਰਾ ਸੌਫਟ ਜਿਹਾ ਕੱਪੜਾ ਹੈ ਔਰ ਇਹ ਇਹਦੇ ਨਾਲ ਰਹੇਗੀ ਜੀ ਹਾਫ ਪਿਓਰ ਦੀ ਚੁੰਨੀ, ਟੂ ਸਾਈਡਡ ਪੱਟੀ ਲੱਗੀ ਹੋਈ ਹੈ। ਮਹਿੰਦੀ ਸ਼ੇਡ ਦੇ ਵਿੱਚ ਸੂਟ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਅੱਗੇ ਦਿਖਾਉਂਦੇ ਹਾਂ। ਇਹ ਦੇਖੋ, ਸੀ ਗ੍ਰੀਨ ਕਲਰ ਦੇ ਵਿੱਚ ਇਹ ਰਹੇਗਾ ਸ਼ਰਟ ਔਰ ਸ਼ਰਟ ਦਾ ਵੀ ਜਿਹੜਾ ਹੈ ਕੱਪੜਾ ਜੇਪੀ ਪਰਫੈਕਟ ਬ੍ਰਾਈਡ ਦਾ ਕੱਪੜਾ ਹੈ ਔਰ ਇਹ ਨਾਲ ਰਹੇਗੀ ਜੀ ਇਹਦੇ ਬਾਟਮ। ਬਾਟਮ ਦੇ ਉੱਪਰ ਜਿਹੜਾ ਹੈ ਪੌਂਚਿਆਂ ਦੇ ਉੱਪਰ ਵਰਕ ਕੀਤਾ ਹੋਇਆ ਹੈ। ਇਸ ਦੇ ਨਾਲ ਵੀ ਜੀ ਹਾਫ ਪਿਓਰ ਦੀ ਚੁੰਨੀ ਰਹੇਗੀ ਟੂ ਸਾਈਡਡ ਪੱਟੀ ਵਾਲੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਸ ਦੇ ਨਾਲ ਹੀ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਮਸਟਰਡ ਸ਼ੇਡ ਦੇ ਵਿੱਚ ਸੂਟ। ਇਹ ਦੇਖੋ, ਪ੍ਰਿੰਟ ਜੀ ਸਾਰੇ ਸੂਟਾਂ ਦਾ ਸੇਮ ਰਹੇਗਾ ਔਰ ਸਲਵਾਰਾਂ ਜਿਹੜੀਆਂ ਹੈਗੀਆਂ ਆ ਸਾਰੇ ਸੂਟਾਂ ਦੇ ਨਾਲ ਜਿਹੜੀਆਂ ਮੈਚਿੰਗ ਰਹਿਣਗੀਆਂ ਔਰ ਇਹਨਾਂ ਦੇ ਪੌਂਚਿਆਂ ਦੇ ਉੱਪਰ ਵਰਕ ਰਹੇਗਾ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਜੀ ਰਹੇਗਾ ਪੰਜ ਸੌ ਓਨਲੀ, ਪੰਜ ਸੌ ਰੁਪਈਆ। ਔਰ ਉੱਪਰ ਜਿਹੜਾ ਵੀਡੀਓ ਤੇ ਲਗਾਤਾਰ ਸਾਡਾ ਜਿਹੜਾ ਨੰਬਰ ਹੈ ਉਹ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।